ਵੀ ਜਿਹੜੀ ਤੇਰੇ ਕੁੜੀ ਨਾਲ ਵਿਆਹ ਹੋਊਗਾ ਉਹ ਕੁੜੀ ਮੈਂ ਆ। ਕੱਲਾ ਸਪੋਜ਼ ਕਰਨਾ, ਅੱਗੇ ਨਾ ਬਾਜੀ। ਲੈ ਮੈਂ ਪਰਾਂ ਮੂੰਹ ਕਰੀ ਬੈਠੀ ਆ।
ਆ ਬੋਲੂ ਜੀ, ਆ ਬੋਲ।
ਹੈਂ, ਹੁਣ ਪਤੀ ਤਾਂ ਮੇਰਾ ਤੂੰ ਆ ਬੇਸ਼ਰਮਾ। ਉਹ ਕਿਆ ਬੋਲੂ? ਉਹ ਤੂੰ ਸ਼ਰਮ ਕਰ, ਤੂੰ ਆਪਦੀ ਪਤਨੀ ਨੂੰ ਦੂਜਿਆਂ ਕੋਲ ਤੋਰਦਾ। ਬੁਲਾਉਣੇ ਕਿਵੇਂ ਹੁੰਦੇ ਜਾ?
ਨਿਕਨੇਮ ਹੈ ਇਹਨਾਂ ਦਾ ਹਨੀ।
ਹਨੀ, ਕੱਲਾ ਹਨੀ ਕਹਿੰਦੇ ਨੇ ਜੀ?
ਹਾਂ, ਹਾਂਜੀ।
ਵੀ ਜਿਵੇਂ ਨਹੀਂ ਇੱਕ ਇਹ ਨਹੀਂ ਹੁੰਦਾ ਵੀ ਜਿਵੇਂ ਨਾਮ ਲੈਂਦੇ ਸਿੱਧਾ, ਹਨੀ ਉਰੇ ਆ।
ਨਹੀਂ, ਮੈਂ ਨਾਮ ਹੀ ਲੈਣੀ। ਇੰਨੇ ਗੁੱਸੇ ਨਾਲ ਵੀ ਨਹੀਂ, ਪਿਆਰ ਨਾਲ।
ਕਿਵੇਂ ਬੁਲਾਉਂਦੇ ਨੇ ਮਾੜਾ?
ਹਨੀ, ਗੱਲ ਸੁਣਿਓ।
ਹਨੀ ਜੀ ਸੁਣ ਲਓ ਹੁਣ ਤਾਂ। क्या शौक रखा है आपने अपनी लाइफ में?
ਆਈ ਸ਼ੌਕ, ਹੌਬੀਜ਼ ਵਗੈਰਾ।
ਸ਼ੌਕ ਮਤਲਬ ਜਿਵੇਂ ਇਹਦਾ ਬਹੂ ਕਾ ਸ਼ੌਕ ਥਾ। ਕੁੜੀਆਂ ਦੀ ਆਦਤ, ਕੁੜੀਆਂ ਨਾ ਉਹੀ ਬੜਾਈ ਦੀ ਭੁੱਖੀਆਂ ਹੁੰਦੀਆਂ ਨੇ। ਬੜਿਆਈ ਕੀ ਭੂਖੀ ਸਮਝਦੇ ਹੋ?
ਨਹੀਂ।
ਬੜਿਆਈ ਕੀ ਭੂਖੀ ਦਾ ਮਤਲਬ ਕੀ ਨੇ ਇੰਗਲਿਸ਼ ਚ ਓਏ? ਬੜਾਈ ਦੀ ਭੁੱਖੀ ਨੂੰ ਕੀ ਕਹਾਂਗੇ? ਸਾਰੀ ਨੂੰ ਲੈ ਕੋ ਕਹਿੰਦਾ। ਲੈ ਵੀ ਮਿੱਤਰੋ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੈ, ਕਹਿੰਦੇ ਹੁੰਦੇ ਵੀ ਜਿਹਨੇ ਵਿਆਹ ਕਰਾਇਆ ਉਹ ਵੀ ਪਛਤਾਉਂਦਾ ਤੇ ਜਿਹਨੇ ਨਹੀਂ ਕਰਾਇਆ।
ਉਹ ਵੀ ਪਛਤਾਉਂਦਾ ਹੀ ਆ।
ਪਰ ਸਾਡੇ ਕੋਲੇ ਅੱਜ ਦੋ ਸ਼ਖਸ ਇਹੋ ਜਿਹੇ ਨੇ, ਇਹ ਨੇ ਪਤਨੀ ਜੀ ਇਹਨਾਂ ਦੇ ਤੇ ਇਹ ਨੇ ਪਤੀ ਜੀ ਇਹਨਾਂ ਦੇ। ਸੋ ਸਾਡੇ ਕੋਲ ਅੱਜ ਦੋਨੋਂ ਭਾਈ ਬੈਠੇ ਆ। ਅਸੀਂ ਹੁਣ ਅੱਜ ਇਹ ਨਹੀਂ ਕਹਾਂਗੇ ਵੀ ਉਹਨਾਂ ਤੋਂ ਪੁੱਛਾਂਗੇ, ਅਸੀਂ ਸਾਰਾ ਐਕਸਪਲੇਨ ਕਰਦੇ ਹਾਂ। ਤੁਸੀਂ ਪਹਿਲਾਂ ਮੈਮ ਇਹ ਦੱਸਿਓ ਜੀ, ਪਤੀ ਪਰਮੇਸ਼ਰ ਤੁਹਾਡਾ ਨਾਮ ਕੀ ਹੈ ਜੀ?
ਜਗਦੀਪ ਸਿੰਘ।
ਜਗਦੀਪ ਸਿੰਘ। ਬੁਲਾਉਣੇ ਕਿਵੇਂ ਹੁੰਦੇ ਇਹਨਾਂ ਨੂੰ ਜੀ?
ਹਨੀ।
ਬੁਲਾਉਣੇ ਕਿਵੇਂ ਹੁੰਦੇ ਜਾਂ?
ਨਿਕਨੇਮ ਹੈ ਇਹਨਾਂ ਦਾ ਹਨੀ।
ਹਨੀ, ਕੱਲਾ ਹਨੀ ਕਹਿੰਦੇ ਨੇ ਜੀ?
ਹਾਂ, ਹਾਂਜੀ।
ਵੀ ਜਿਵੇਂ ਨਹੀਂ ਇੱਕ ਇਹ ਨਹੀਂ ਹੁੰਦਾ ਵੀ ਜਿਵੇਂ ਨਾਮ ਲੈਂਦੇ ਸਿੱਧਾ, ਹਨੀ ਉਰੇ ਆ।
ਨਹੀਂ, ਮੈਂ ਨਾਮ ਹੀ ਲੈਣੀ। ਇੰਨੇ ਗੁੱਸੇ ਨਾਲ ਵੀ ਨਹੀਂ, ਪਿਆਰ ਨਾਲ।
ਕਿਵੇਂ ਬੁਲਾਉਂਦੇ ਨੇ ਮਾੜਾ?
ਹਨੀ, ਗੱਲ ਸੁਣਿਓ।
ਹਨੀ ਜੀ ਸੁਣ ਲਓ ਹੁਣ ਤਾਂ। ਅੱਛਾ, ਤੁਹਾਨੂੰ ਤੁਸੀਂ ਇਹਨਾਂ ਨੂੰ ਹਨੀ ਜੀ ਕਹਿੰਦੇ ਹੋ ਜੀ। ਕਦੇ ਤੁਹਾਡੇ ਤੇ ਗੁੱਸਾ ਕਰਦੇ ਜ਼ਿਆਦਾਤਰ ਇਹ ਜੀ?
ਬਹੁਤ।
ਤੁਹਾਡੇ ਤੇ ਗੁੱਸਾ ਕਰਦੇ ਜੀ, ਫਿਰ ਮਨਾਉਂਦਾ ਕੌਣ ਆ ਪਹਿਲਾਂ ਜੀ?
ਮੈਂ ਹਮੇਸ਼ਾ ਮੈਨੂੰ ਹੀ ਬਣਾਉਣਾ ਪੈਂਦਾ।
ਅੱਛਾ, ਮਨਾਉਣੇ ਤੁਸੀਂ ਹੋ।
ਹਾਂਜੀ, ਗੁੱਸਾ ਹੈ।
ਅੱਛਾ, ਗੁੱਸਾ ਇਹ ਕਰਦੇ ਆ?
ਬਟ ਜ਼ਿਆਦਾ ਮੈਂ ਕਰਦਾ ਕਿਉਂਕਿ ਨਾ ਥੋੜ੍ਹਾ ਜਿਹਾ ਹੋ ਜਾਂਦਾ, ਉਹ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਹੈਗੀ, ਤਾਂ ਕਹਿਣਾ ਪੈਂਦਾ ਇਹਨੂੰ ਵੀ ਐਂ ਨਹੀਂ ਕਰਨਾ, ਐਂ ਕਰਨਾ ਪੈਂਦਾ।
ਹੂੰ ਹੂੰ
ਫਿਰ ਇਹ ਮੰਨਦੀ ਨਹੀਂ, ਫਿਰ ਬਾਅਦ 'ਚ ਮੈਨੂੰ ਹੀ ਮਨਾਉਣਾ ਪੈਂਦਾ ਗਾ ਕਰਕੇ ਗੁੱਸਾ ਵੀ ਚੱਲ ਹੁਣ ਤਾਂ ਮੰਨ ਜਾ।
ਹੈ ਮਤਲਬ ਯਾਰ ਵਿਚਾਰੇ ਮੁੰਡੇ ਮਨਾ ਲੈ,
10 ਕੁ ਮਿੰਟ ਤਾਂ ਹੋ ਜਾਂਦਾ ਵੀ ਚਲੋ ਕੋਈ ਨਹੀਂ, ਠੀਕ ਆ, ਹੋ ਜਾਊਗਾ ਸੈੱਟ।
ਕੋਈ ਨਹੀਂ, ਸਹੀ ਗੱਲ ਹੈ।
ਬਟ ਫਿਰ ਐਂ ਹੁੰਦਾ, ਰਿਅਲਾਈਜ਼ ਹੁੰਦਾ ਵੀ ਚਲੋ ਆਪਣੇ ਘਰੇ ਆਈ ਹੈਗੀ, ਆਪਾਂ ਲੈ ਕੇ ਆਏ ਹੈਗੇ, ਐਂ ਚੰਗਾ ਨਹੀਂ ਹੁੰਦਾ ਫਿਰ।
ਹੂੰ ਹਾਂ, ਵੀ ਹੁਣ ਜਦੋਂ ਆਏਗੀ ਹੁਣ ਕਰੀਏ ਕੀ, ਹੱਲ ਕੋਈ ਨਹੀਂ ਹੋਣਾ।
ਹਾਂਜੀ, ਐਂ ਲਾ ਲਓ ਜੇ।
ਹਾਂ, ਚਲੋ ਤਾਂ ਆਪਣਾ ਹਾਸਾ ਕਿਹੜਾ ਰਿਹਾ।
ਹਾਂ।
ਅੱਛਾ ਬਈ, ਮੰਨ ਲਓ ਚਲੋ ਗੁੱਸਾ ਤੁਸੀਂ ਕਰਦੇ ਹੋ, ਕਦੇ ਇਹ ਹੋਇਆ ਵੀ ਮੰਨ ਕੇ ਚਲੋ ਵੀ ਦੇਖੋ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਐਂ ਕਰਕੇ ਵੀ ਜਿਹੜੀਆਂ ਆਪਣੀਆਂ ਘਰ ਦੀਆਂ ਔਰਤਾਂ ਨੇ ਵੀ ਪਤੀਆਂ ਤੋਂ ਕੰਮ ਕਰਾਉਂਦੀਆਂ ਨੇ,
ਹਾਂਜੀ।
ਨਹੀਂ, ਕੰਮ ਤਾਂ ਨਹੀਂ ਮੈਂ ਕੀਤਾ ਕਦੇ।
ਕਦੇ ਮਾੜੇ ਮੋਟੇ ਭਾਂਡੇ ਭੁੰਡੇ ਮਾਂਜੇ ਹੋਣ?
ਕਦੇ ਵੀ ਨਹੀਂ ਕਰਿਆ ਜੀ, ਹੁਣ ਤੱਕ 7-8 ਮਹੀਨੇ ਹੋ ਗਏ, ਕਦੇ ਵੀ ਨਹੀਂ ਕਰਿਆ।
ਹੂੰ
ਮਤਲਬ ਵੀ ਇਹਦਾ ਟਾਈਮ ਹੀ ਨਹੀਂ ਆਇਆ ਵੀ ਕਰਿਆ ਹੋਵੇ। ਬਟ ਇਹ ਮਤਲਬ ਕਿ ਜਦ ਇਹ ਬਿਮਾਰ ਹੋਈ ਹੈ, ਇੱਕ ਦੋ ਵਾਰ ਬਿਮਾਰ ਹੋਈ ਆ, ਉਦੋਂ ਹੋ ਸਕਦਾ ਵੀ ਮੈਂ ਇੱਕ ਅੱਧੀ ਵਾਰ ਕਰਿਆ ਹੋਵੇ, ਬਟ ਉੱਦਾਂ ਨਹੀਂ ਜ਼ਿਆਦਾ ਸੈੱਟ ਹੁੰਦੀ ਆ।
ਹੂੰ ਹੂੰ ਹੂੰ
ਬਿਮਾਰ ਟਾਈਮ ਜ਼ਰੂਰ ਮੈਂ ਇਹਦੇ ਨਾਲ ਹੈਲਪ ਕਰਵਾਉਣਾ ਸਾਰੇ ਟਾਈਮ ਦੀ,
ਹੂੰ। ਕਦੇ ਇਹਨਾਂ ਨੇ ਤੁਹਾਡੇ ਤੇ ਦਬਕਾ ਮਾਰਿਆ ਵੀਰੇ? ਦਬਕਾ?
ਹਮੇਸ਼ਾ ਹੀ। ਆਹ ਈਵਨ ਹੁਣ ਸਪੀਕਿੰਗ ਚੱਲ ਰਹੀ ਸੀਗੀ ਉਦੋਂ ਵੀ,
ਹਾਂ, ਉਹ ਵੀ ਦਬਕਾ ਮਾਰਦੇ ਆ।
ਉਹ ਸਾਰਾ ਟਾਈਮ ਹੀ।
ਇੱਕ ਇਹ ਵੀ ਹੁੰਦਾ ਯਾਰ, ਬੰਦਸ਼ਾਂ ਤੁਹਾਨੂੰ ਬੜਾ ਰਹਿਣਾ ਪੈਂਦਾ ਹੋਣਾ ਬਈ, ਵੀ ਇੱਕ ਸ਼ਡਿਊਲ ਬਣਾਤਾ ਹੋਣਾ ਤੁਹਾਡੀ ਲਾਈਫ ਦਾ ਵੀ ਐਂ ਕਰ, ਐਦੂ ਵੱਧ ਲੇਟ ਨਹੀਂ ਆਉਣਾ, ਹੁਣ ਤੈਨੂੰ ਦੱਸਤੀ ਗੱਲ ਮੈਂ।
ਕਿ ਹਾਂ ਹਾਂ, ਇਹ ਤਾਂ ਹੈ। ਨਹੀਂ, ਮਤਲਬ ਕਿ ਜੇ ਮੈਂ ਫਰੈਂਡਸ ਨਾਲ ਗਿਆ ਹੋਵਾਂ ਕਿਤੇ, ਫਿਰ ਤਾਂ ਨਹੀਂ ਇਹ ਟੋਕਦੀ ਵੀ ਮੈਨੂੰ ਦੱਸ ਕੇ ਜਾਓ ਅਤੇ ਵੀ ਇੰਨੇ ਟਾਈਮ 'ਤੇ ਆ ਰਹੇ ਹੋ, ਜੇ ਨਾਈਟ ਨੂੰ ਕੋਈ ਚੱਕਰ ਨਹੀਂ ਵੀ ਨਾਈਟ ਵੀ ਲਾਉਣੀ ਹੈ ਜੇ ਬਾਹਰ, ਬਟ ਪਤਾ ਹੋਵੇ ਬੰਦਾ ਕਿੱਥੇ ਹੈਗਾ, ਠੀਕ ਹੈ ਜੀ।
ਹੂੰ ਹੂੰ
ਜੇ ਈਵਨ ਮੈਂ ਫੋਨ ਨਾ ਚੱਕਾਂ, ਮੇਰੇ ਫਰੈਂਡਸ ਵੀ ਜਾਣਦੇ ਨੇ ਇਹਨੂੰ, ਅਤੇ ਉਹਨਾਂ ਨੂੰ ਵੀ ਕਈ ਵਾਰ ਕਾਲ ਕਰ ਦਿੰਦੇ ਆ ਥਰੂ ਮੇਰੇ ਮੰਮਾ ਦੇ, ਵੀ ਉਹਨਾਂ ਨੂੰ ਪੁੱਛੋ ਕਿੱਥੇ ਨੇਗੇ।
ਹੂੰ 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 ਹੂੰ
ਠੀਕ ਹੈ, ਵੀ ਉੱਦਾਂ ਕੋਈ ਉਹ ਨਹੀਂ ਹੈਗੀ ਮੈਨੂੰ ਵੀ ਸਵੇਰੇ ਟਾਈਮ ਐਂ ਆਉਣਾ, ਐਂ ਜਾਣਾ, ਐਂ ਟਾਈਮ, ਬਟ ਸਵੇਰੇ ਥੋੜ੍ਹਾ ਐਂ ਹੋ ਜਾਂਦਾ ਵੀ ਜਲਦੀ, ਪਹਿਲਾਂ ਆਪਾਂ ਲੇਟ ਉੱਠਦੇ ਆਂਗੇ, ਹੁਣ ਵੀ ਜਲਦੀ ਉੱਠੋ, ਜਲਦੀ ਉੱਠਿਆ ਨਹੀਂ ਜਾਂਦਾ।
ਹੂੰ ਹੂੰ। ਹਾਂ, ਜਲਦੀ ਉੱਠਿਆ ਨਹੀਂ ਜਾਂਦਾ। ਕਦੇ ਬਈ ਕਦੇ ਦੋਸਤ ਮਿੱਤਰਾਂ ਨਾਲ ਬਾਹਰ ਘੁੰਮਣ ਘਾਮਣ ਗਏ ਹੋ, ਬਹਾਨਾ ਬਹੂਨਾ ਬਣਾਇਆ ਹੋਵੇ ਇਹਨਾਂ ਨੂੰ?
ਨਹੀਂ, ਮੈਂ ਸੱਚ ਹੀ ਦੱਸਦਾ, ਚੰਡੀਗੜ੍ਹ ਗਿਆ ਸੀ ਮੈਂ ਆਪਦੇ ਫਰੈਂਡਸ ਨਾਲ, ਮੈਂ ਦੱਸਤਾ ਸੀਗਾ।
ਹੂੰ ਹੂੰ
ਸ਼ੁਰੂ ਤੋਂ ਹੀ ਮੈਂ ਆਪਦੇ ਮਦਰ ਡੈਡੀ ਨੂੰ ਵੀ ਇੱਦਾਂ ਹੀ ਕਰਦਾ ਗਾ, ਮਦਰ ਫਾਦਰ ਨੂੰ ਵੀ ਦੱਸਦਾ ਨਾ ਹੁੰਦਾ ਗਾ ਵੀ ਮੈਂ ਇੱਥੇ ਜਾ ਰਿਹਾ ਗਾ, ਕਿਉਂਕਿ ਮੇਰੇ ਨਾਲ ਦੋ ਤਿੰਨ ਵਾਰ ਹੋਇਆ ਹੋਇਆ ਕਿ ਮੈਂ ਝੂਠ ਬੋਲ ਕੇ ਗਿਆ ਅਤੇ ਮੈਂ ਪਿੱਛੋਂ ਫੜਿਆ ਜਾਂਦਾ।
ਹੂੰ ਹੂੰ ਹੂੰ। ਅੱਛਾ, ਬਾਅਦ ਚੋਂ ਫੜੇ ਜਾਂਦੇ ਫਿਰ।
ਹਾਂ ਜੀ।
ਫਿਰ ਜਦੋਂ ਫੜੇ ਜਾਂਦੇ ਸੀ, ਫਿਰ ਪਤਨੀ ਜੀ ਵੱਲੋਂ ਕੁਟਾਪਾ ਹੋਇਆ?
ਨਹੀਂ ਨਹੀਂ, ਇਹਨਾਂ ਦੇ ਜਦ ਇਹ ਆਏ ਨੇ, ਉਦੋਂ ਪਹਿਲਾਂ ਦੀ ਗੱਲਾਂ ਨੇ ਉਹ। ਫਿਰ ਮੇਰੇ ਪਾਪਾ ਪੁਲਿਸ 'ਚ ਨੇ ਨਾ ਜੀ, ਫਿਰ ਮੈਂ ਥੱਲੇ ਬਹਿ ਜਾਂਦਾ ਹੁੰਦਾ ਸੀ।
ਹੂੰ, ਠੀਕ ਹੈ।
ਬਸ ਫਿਰ ਤੁਹਾਨੂੰ ਪਤਾ ਹੀ ਆ ਅੱਗੇ, ਠੀਕ ਆ, ਉਹ ਟੁੱਟਦੀ ਵੀ ਨਹੀਂ ਹੁੰਦੀ।
ਹਾਂ। ਹੂੰ। ਤੁਸੀਂ ਤਾਂ ਮੈਨੂੰ ਵੀ ਡਰ ਜਿਹਾ ਲੱਗਣ ਲਾਤਾ। ਨਹੀਂ, ਮੈਂ ਕਦਾ ਕੁਛ ਨਹੀਂ ਪੁੱਛ ਲੈਂਦਾ ਹੋਰ।
ਉੱਦਾਂ ਪਾਪਾ ਕੁਛ ਨਹੀਂ ਕਹਿੰਦੇ ਜੀ, ਬਟ ਜੇ ਝੂਠ ਬੋਲੋਗੇ ਉੱਦਾਂ ਫਿਰ ਤਾਂ ਹੋਊਗਾ।
ਹਾਂ ਹਾਂ, ਚੱਲ ਊਂ ਤੁਸੀਂ ਕੋਈ ਮੰਗਾਂ ਰੱਖੀਆਂ ਹੋਣ ਇਹਨਾਂ ਮੂਹਰੇ ਤਿੰਨ ਇਹ ਜਿਹੜੀ ਇਹਨਾਂ ਨੇ ਪੂਰੀਆਂ ਨਾ ਕੀਤੀਆਂ ਹੁਣ ਤੁਹਾਡੀਆਂ ਜੀ?
ਆ ਹੁਣੀ ਕੱਲ੍ਹ ਦੀ ਉਹ ਗੱਲ ਆ ਜੀ, ਓਇਲ ਆਉਂਦਾ ਗਾ ਇੱਕ, ਕਿਹੜਾ ਸੀਗਾ,
ਹਾਂ, ਦੱਸੋ ਬਾਈ, ਦੱਸੋ ਦੱਸੋ। ਹੂੰ। ਇਹਨਾਂ ਨੂੰ ਵੱਧ ਪਤਾ ਹੋਣਾ। ਹਾਂ।
ਆਦੀਵਾਸੀ।
ਆਦੀਵਾਸੀ ਓਇਲ ਆਉਂਦਾ। ਅਸੀਂ ਪਹਿਲਾਂ ਨਾ ਆਰਡਰ ਕਰਤਾ, ਉਹ ਨਕਲੀ ਆ ਗਿਆ।
ਅੱਛਾ।
ਅਤੇ ਹੁਣ ਇਹਨੇ ਨਾ ਪਤਾ ਕਿੱਥੋਂ ਚੱਕਿਆ ਨੰਬਰ ਹੀ, ਊਂ ਤਾਂ ਉਹ ਸਾਰਾ ਫੇਕ ਆ। ਉਹ ਆਦੀਵਾਸੀ ਵਾਲੇ ਨਾ ਵਾਲ ਉਹ ਮਤਲਬ ਐਡ ਦਿਖਾਉਂਦੇ ਹੁੰਦੇ ਨੇ, ਉਹਦੇ ਪਿੱਛੇ ਲੱਗਿਆ ਹੁੰਦਾ ਉਹਨਾਂ ਦਾ ਨੰਬਰ, ਉੱਥੋਂ ਪੂਰਾ ਜ਼ੂਮ ਕਰਕੇ ਆਏ, ਮਤਲਬ ਵੀ ਪੂਰਾ ਉੱਥੋਂ ਕੱਢਿਆ ਨੰਬਰ, ਫਿਰ ਉਹਨਾਂ ਨੂੰ ਕਾਲ ਕਰਿਆ ਵੀ ਤੁਸੀਂ ਅਸਲੀ ਹੋ।
ਹਾਂ ਹਾਂ ਹਾਂ।
ਫਿਰ ਉਹਨਾਂ ਨੇ ਐਂ ਭੇਜਿਆ, ਫਿਰ ਹੁਣ ਆਰਡਰ ਕਰਨਾ ਗਾ ਹਜੇ ਉਹ।
ਅੱਛਾ, ਮਤਲਬ ਇਹੋ ਜਿਹੀਆਂ ਮੰਗਾਂ ਰੱਖਦੇ ਆ ਇਹ।
ਆ ਜੀ।
ਤੁਹਾਨੂੰ ਆਦੀਵਾਸੀ ਦੇਸ਼ ਲਈ ਤੁਹਾਨੂੰ ਕੀ ਹੋਇਆ ਸੀਗਾ ਜੀ?
ਹਾਂ,
ਵੈਸੇ ਹੀ ਉਹ ਬਾਹਰ ਟ੍ਰੈਂਡ 'ਚ ਚੱਲ ਰਿਹਾ।
ਮਤਲਬ ਇਹਨਾਂ ਦਾ ਸ਼ੌਂਕ ਹੈਗਾ ਇਹ ਚੀਜ਼ ਦਾ ਵੀ ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਨ ਦਾ, ਵੀ ਆਹ ਵੀ ਲੈਣੀ ਆ, ਮੈਂ ਆਹ ਵੀ ਲੈਣੀ ਆ, ਬਟ ਮਨਾ ਤਾਂ ਨਹੀਂ ਕਰਦਾ ਮੈਂ ਵੀ ਲੈ ਲਓ।
ਹੂੰ ਹੂੰ ਹੂੰ। ਬਸ ਅੰਡ ਤਾਂ ਥੋੜ੍ਹੀ ਤੁਸੀਂ ਰੋਂਦੇ ਹੋਗੇ ਵੀ ਕਦੇ ਦੁੱਖ ਲੱਗਿਆ ਮਾੜਾ ਮੋਟਾ ਦੇਖ ਕੇ?
ਨਹੀਂ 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 ਨਹੀਂ, ਫਿਰ ਕਮਾਉਂਦੇ ਹੀ ਇਹਨਾਂ ਲਈ ਹੈਗੇ ਆਪਾਂ, ਠੀਕ ਹੈ ਨਾ।
ਇਹ ਗੱਲ ਤੇਰੀ ਜਾਇਜ਼ ਹੈ।
ਫਿਰ ਵੀ ਹੁਣ ਆਪਾਂ ਹੁਣ ਨਹੀਂ ਇੰਜੋਏ ਕਰਿਆ ਲਾਈਫ ਤਾਂ ਫਿਰ ਕਦੋਂ ਕਰਨੀ ਹੈਗੀ?
ਹੂੰ। ਕੋਈ ਨਾ, ਤੇਰੇ ਨਾਲ ਖਾਸ ਕੁਆਲਿਟੀ ਆ ਯਾਰ, ਉਹ ਦੱਸ ਵੀ ਸਾਨੂੰ ਵੀ ਜਦੋਂ ਮੈਂ ਚੀਜ਼ਾਂ ਵਧੀਆ ਲੱਗਦੀਆਂ ਵੀ ਯਾਰ ਆਹ ਚੀਜ਼ ਮੈਨੂੰ ਬਾਹਲੀ ਵਧੀਆ ਲੱਗਦੀ।
ਕਿੰਨੇ ਇੱਕ ਤਾਂ ਇਹ ਮਤਲਬ ਜਦ ਮੈਂ ਨਾਈਟ ਨੂੰ ਵੀ ਕਹਿ ਦਾਂ ਵੀ ਮੈਨੂੰ ਭੁੱਖ ਲੱਗੀ ਆ, ਇਹਨਾਂ ਨੇ ਕਦੇ ਨਹੀਂ ਕਹਿਣਾ ਵੀ ਹਾਂ ਮੈਂ ਨਹੀਂ ਬਣਾਉਣਾ, ਮੈਂ ਨਹੀਂ ਬਣਾਉਣਾ, ਐਨੀ ਟਾਈਮ ਜਦ ਮਰਜ਼ੀ, ਠੀਕ ਹੈ।
ਹਾਂ। ਹੂੰ
ਉਦੋਂ ਬਾਅਦ ਮਤਲਬ ਕਿ ਕਈ ਵਾਰ ਮੈਂ ਡੀਮੋਟੀਵੇਟ ਵੀ ਹੋ ਜਾਣਾ।
ਕੋਈ ਇਹਨਾਂ ਤੋਂ ਡਰਦੇ ਮਾਰੇ ਤਾਂ ਨਹੀਂ ਕਹਿ ਰਹੇ ਤੁਹਾਨੂੰ ਲੱਗਦਾ ਮਾੜਾ ਮੋਟਾ?
ਨਹੀਂ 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 ਨਹੀਂ, ਕਈ ਵਾਰ ਮੈਂ ਡੀਮੋਟੀਵੇਟ ਹੋ ਜਾਣਾ ਆਪਦੀ ਫੀਲਡ ਦੇ ਰਿਲੇਟਡ, ਅਤੇ ਉਦੋਂ ਇਹਨਾਂ ਨੇ ਮਤਲਬ ਮੋਟੀਵੇਟ ਕਰਦੇ ਨੇ ਮੈਨੂੰ ਹਮੇਸ਼ਾ ਹੀ ਵੀ ਹਾਂ ਤੁਸੀਂ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ।
ਹੂੰ ਹੂੰ ਹੂੰ
ਠੀਕ ਆ, ਜੋ ਵੀ ਆ ਮੈਂ ਬਤੌਰ ਮਤਲਬ ਕਿ ਅੱਜ, ਹਾਲਾਂਕਿ ਮੇਰੀ ਇਹ ਫੀਲਡ ਨਹੀਂ, ਬਟ ਮੈਂ ਇਹਨਾਂ ਕਰਕੇ ਹੀ ਆ ਉੱਥੇ ਉਹ ਪੋਜੀਸ਼ਨ 'ਤੇ, ਜਿੱਥੇ ਵੀ ਮੈਂ ਜੋਬ ਕਰਦਾ ਗਾ ਤਾਂ ਇਹਨਾਂ ਦੇ ਉਹ ਮਤਲਬ ਕਿ ਉਹ ਬਲਬੂਤੇ 'ਤੇ ਹੀ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇੱਕ ਮੇਰੇ ਸਿਸਟਰ, ਇੱਕ ਇਹ ਮੇਰੇ ਲਾਈਫ 'ਚ ਬਹੁਤ ਅਹਿਮੀਅਤ ਕਰਦੇ ਨੇ।
ਹੂੰ ਸਹੀ ਆ, ਉਹ ਕਹਿੰਦੇ ਹੁੰਦੇ, ਕਹਿੰਦੇ ਕਿਸੇ ਵੀ ਬੰਦਾ ਜਿਹੜਾ ਕੋਈ ਕਾਮਯਾਬ ਹੁੰਦਾ ਨਾ, ਕਹਿੰਦੇ ਉਹਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ।
ਔਰਤ ਦਾ ਹੱਥ ਹੁੰਦਾ।
ਤੇ ਇੱਥੇ ਆਪਣੀ ਚਲੋ ਦੋ ਔਰਤਾਂ, ਇੱਕ ਆਪਣੀ ਭੈਣ ਹੋ ਗਈ, ਤਿੰਨ ਔਰਤਾਂ ਹੋ ਗਈਆਂ।
ਮਦਰ ਵੀ ਨੇ ਮੇਰੇ। ਹਾਂ ਹਾਂ।
ਨਹੀਂ ਚਲੋ ਇਹ ਤਾਂ ਸਾਰਾ ਪਰਿਵਾਰ ਦੀ ਯਾਰ ਹੁੰਦਾ, ਬਿਲਕੁਲ।
ਹਾਂਜੀ ਹਾਂਜੀ।
ਇਹ ਤਾਂ ਚਲੋ ਹਾਸੇ ਨਾਲ ਹਾਸਾ ਰਿਹਾ। ਕੋਈ ਬਈ ਇਹਨਾਂ ਦੀ ਗੱਲ ਤੁਹਾਨੂੰ ਕੱਬੀ ਜਿਹੀ ਲੱਗਦੀ ਵੀ ਯਾਰ ਜੇ ਕਿਤੇ ਆਹ ਚੀਜ਼ ਇਹ ਨਾ ਕਰਨਾ ਨਾ ਤਾਂ ਜ਼ਿੰਦਗੀ ਬੜੀ ਸੋਹਣੀ ਟੱਪੀ ਜਾਂਦੀ ਹੈ, ਵੀ ਆ ਕੋਈ ਇਹਨਾਂ ਤੁਹਾਡੀ ਗੱਲ ਤੋਂ ਗੁੱਸਾ ਆਉਂਦਾ ਵੀ ਯਾਰ ਆਹ ਐਵੇਂ ਜਿਹਾ ਨਾ ਕਰਨ, ਬਸ ਬਾਕੀ ਉਹ ਕੰਮ ਓਕੇ ਹੈ।
ਨਹੀਂ, ਇੱਦਾਂ ਦੀ ਤਾਂ ਨਹੀਂ ਕੋਈ ਲੱਗੀ, ਬਟ ਉਹ ਹੁੰਦਾ ਨਹੀਂ ਗਾ, ਆਪਾਂ ਕਹਿ ਦਿੰਦੇ ਹਾਂ ਘਰੇ ਜਾ ਕੇ ਰਿਲੈਕਸ ਮੂਡ 'ਚ ਆਹ ਕਰਕੇ ਲਿਆ, ਫਿਰ ਇਹ ਪਿੱਛੇ ਬੋਲੂਗੀ, ਮੇਰੇ ਮੂਹਰੇ ਤਾਂ ਨਹੀਂ ਬੋਲਦੀ, ਪਿੱਛੇ ਕਹੂ ਆਹ ਕਰਕੇ ਲਿਆ, ਆਹ ਕਰਕੇ ਲਿਆ, ਮਤਲਬ ਕਿ ਚੜਾਂ ਜਿਹੀਆਂ ਨਹੀਂ ਪਟਾਉਂਦੇ ਹੁੰਦੇ ਇੱਕ ਵਾਰ, ਉਹ ਕੰਮ ਆਉਂਦਾ ਬਸ।
ਹੂੰ ਹਾਂ ਹਾਂ ਹਾਂ, ਮਤਲਬ ਹਾਸੇ ਖੇਡੇ ਕਰਦੇ ਫਿਰਦੇ ਨੇ ਘਰੇ।
ਹਾਂ, ਹਾਸੇ ਖੇਡੇ।
ਕਦੇ ਉਹ ਕਿਤੇ ਵੀ ਉਹ ਮੇਰਾ ਪੁੱਤ ਗੁਗਲੂ ਮੁਗਲੂ।
ਹਾਂ ਜੀ, ਜਦ ਮਤਲਬ ਗੁੱਸਾ ਲੜਾਈ ਹੋ ਜਾਂਦੀ ਆ।
ਹਾਂ,
ਆਹ ਪਰਸੋਂ ਹੀ ਹੋ ਕੇ ਹਟੀ ਆ ਜੀ ਸਾਡੀ।
ਪਰਸੋਂ ਹੀ ਗੱਡੀ ਹੈ।
ਕੱਪੜੇ ਅਸੀਂ ਸੈੱਟ ਕਰ ਰਹੇ ਸੀਗੇ ਅਲਮਾਰੀ 'ਚ, ਅਤੇ ਉਹ ਗਿਰ ਗੁਰ ਗਏ ਮੇਥੋਂ, ਇਹਨੇ ਮੇਰੇ ਵਾਲੇ ਵੀ ਕੱਢ ਕੇ ਥੱਲੇ ਸੁੱਟ ਤੇ।
ਹੂੰ ਅੱਛਾ।
ਠੀਕ ਆ, ਫਿਰ ਅਸੀਂ ਦੋਵਾਂ ਨੇ ਮਤਲਬ ਕਿ ਘੰਟੇ ਡੇਢ ਘੰਟੇ ਬਾਅਦ ਗੱਲ ਕਰੀ, ਫਿਰ ਅਸੀਂ ਇਕੱਠਿਆਂ ਨੇ ਹੀ ਕਰਿਆ, ਕੱਪੜੇ ਤੈਅ ਮਾਰ ਕੇ ਫਿਰ ਅੰਦਰ ਰੱਖੇ।
ਹੂੰ ਵੀ ਚਲੋ ਹਾਸਾ ਨਾਲ ਹਾਸਾ ਵਧੀਆ ਬੌਂਡਿੰਗ ਬਣੀ ਹੋਈ ਹੈ, ਵਧੀਆ ਚੱਲ ਰਹੀ ਲਾਈਫ ਬਾਈ।
ਹਾਂ, ਬੌਂਡਿੰਗ, ਹਾਂਜੀ ਹਾਂਜੀ।
ਮੈਮ ਤੁਸੀਂ ਕੋਈ ਇਹਨਾਂ ਦੀ ਤਾਰੀਫ 'ਚ ਕੋਈ ਤਿੰਨ ਗੱਲਾਂ ਕਹਿੰਦੇ ਹੋ, ਨਾਲ ਪਿੱਛੇ ਹਨੀ ਜੀ ਨਾਲ ਕਹਿ ਕੇ ਕਹਿਣੇ ਨੇ ਸਾਰੀ ਗੱਲਾਂ, ਮੈਨੂੰ ਹਨੀ ਜੀ ਦੀ ਆਹ ਗੱਲ ਬਾਹਲੀ ਵਧੀਆ ਲੱਗਦੀ।
ਇੱਕ ਤਾਂ ਮਤਲਬ ਹਨੀ ਜੀ ਨੇ ਮੈਨੂੰ ਕਦੇ ਮਨਾ ਨਹੀਂ ਕੀਤਾ ਕਿਸੇ ਚੀਜ਼ ਨੂੰ।
ਹੂੰ
ਮਤਲਬ ਮੈਂ ਕੁਛ ਵੀ ਹੁਣ ਜਿਵੇਂ ਮੈਨੂੰ ਸ਼ੌਂਕ ਆ ਸ਼ੋਪਿੰਗ ਦਾ ਹੈ ਨਾ, ਜਿਵੇਂ ਮਹਿੰਗੀ ਸਸਤੀ ਕਦੇ ਨਹੀਂ, ਮੈਂ ਈਵਨ ਮੈਂ ਕਹਿ ਦੂੰਗੀ ਕਿ ਚਲੋ ਰਹਿਣ ਦਿਓ ਹੈ ਨਾ ਮਹਿੰਗੀਆਂ, ਨਹੀਂ ਕਹਿਣਗੇ ਕਰਦੇ ਕਰਦੇ, ਈਵਨ ਆਪਣੇ ਫੋਨ ਤੋਂ ਖੁਦ ਹੀ ਕਹਿ ਦੇਣਗੇ ਲੈ ਮੈਂ ਕਰ ਦਿੰਦਾ।
ਹੂੰ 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 ਹੂੰ
ਇੱਕ ਇਹ ਹੋ ਗਈ, ਇੱਕ
ਕਦੇ ਤੁਸੀਂ ਨਾ ਆਪਣਾ ਵਿਰਾਟ ਰੂਪ ਦਿਖਾਇਆ, ਵਿਰਾਟ ਰੂਪ ਜੀ?
ਉਹ ਤਾਂ ਥੋੜ੍ਹੇ ਟਾਈਮ ਬਾਅਦ ਹੋਈ ਜਾਂਦਾ।
ਉਹ ਤੋਂ ਹੀ ਡਰ ਲੱਗਦਾ ਹੈਗਾ, ਬਾਕੀ ਤਾਂ ਸੈੱਟ ਆ ਕੰਮ।
ਠੀਕ ਹੈ ਬਾਈ, ਠੀਕ ਹੈ। ਅੱਛਾ ਹਾਂ, ਵੀ ਇੱਕ ਤਾਂ ਚਲੋ ਇਹ ਤੁਹਾਨੂੰ ਸ਼ਾਪਿੰਗ ਨਹੀਂ ਮਨਾ ਕਰਦੇ, ਇੱਕ ਖਾਸ।
ਇੱਕ ਜਿਵੇਂ ਹੁਣ ਮਤਲਬ ਪਹਿਲਾਂ ਹੁਣ ਜਿਵੇਂ ਮੇਰੀ ਫੈਮਿਲੀ ਸੀਗੀ ਹੈ ਨਾ, ਮਤਲਬ ਉੱਧਰ ਅਸੀਂ ਐਵੇਂ ਸੀਗਾ ਸਾਨੂੰ ਕੋਈ ਰੋਕ ਟੋਕ ਨਹੀਂ ਘੁੰਮਣ ਫਿਰਨ ਦੀ। ਹੁਣ ਥੋੜ੍ਹਾ ਹੋ ਜਾਂਦਾ ਇਨ ਲੋਸ 'ਚ ਆ ਕੇ ਹੈ ਨਾ ਕਿ ਹੁੰਦਾ ਕਿ ਘਰੇ ਰਹਿਣਾ ਯੇ ਵੋ, ਬਟ ਇਹ ਥੋੜ੍ਹਾ ਸਮਝ ਆਇਆ।
ਹੂੰ ਚਲੋ ਬਿਲਕੁਲ ਬਿਲਕੁਲ।
ਮੈਨੂੰ ਕਹਿ ਦੇਣ ਕਿ ਚੱਲ ਚੱਲੀਏ ਤੈਨੂੰ ਮੈਂ ਲੈ ਕੇ ਜਾਂਦਾ ਰਾਤ ਨੂੰ, ਮੈਂ ਕਹਿ ਦੂੰ ਇੱਕ ਵਾਰੀ ਕਹੂੰਗੀ ਮੈਂ ਥੋੜ੍ਹਾ ਜਿਹਾ ਹੈ ਨਾ ਹਿੰਟ ਵੀ ਮੇਰਾ ਮਨ ਕਰ ਰਿਹਾ ਬਾਹਰ, ਕਹਿਣਗੇ ਚੱਲ ਚੱਲੀਏ ਆਪਾਂ ਚੱਲਦੇ ਹਾਂ, ਮਤਲਬ ਉਵੇਂ ਵੋਕ ਜਾਂ ਫਿਰ ਘੁੰਮਣ ਮਾਰਕੀਟ।
ਹੂੰ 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 ਹੂੰ
ਇੱਕ ਤਾਂ ਇਹ ਹੋ ਗਈ, ਬਾਕੀ ਬਸ ਇਹੀ ਆ ਵੀ ਬੋਂਡਿੰਗ ਵਧੀਆ ਬਣੀ ਹੋਈ ਆ ਸਾਡੀ ਵੀ, ਮਤਲਬ ਲੜਾਈ ਥੋੜ੍ਹੇ ਟਾਈਮ ਨਹੀਂ ਹੁੰਦੀ, ਉਸ ਤੋਂ ਬਾਅਦ ਖੁਦ ਹੀ ਮਨਾ ਲੈਂਦੇ ਨੇ ਮੈਨੂੰ।
ਹੂੰ ਕਦੇ ਤੁਸੀਂ ਕੋਸ਼ਿਸ਼ ਕੀਤੀ ਵੀ ਮੈਂ ਵੀ ਮਨਾਈ ਲੈਂਦੀ ਹਾਂ ਜੀ ਅੱਜ?
ਹਾਂਜੀ,
But rare.
Rare, ਬਹੁਤ ਰੇਅਰ ਹੈ।
but ਬਹੁਤ ਰੇਅਰ ਹੈਗਾ ਮਨਾਉਣਾ ਤਾਂ ਮੈਨੂੰ ਹੀ ਬਣਨ, ਕਿਉਂਕਿ ਨਾ ਮੇਰੇ ਫਾਦਰ ਅਤੇ ਮਦਰ ਨਾ ਇਹਦੀ ਸਪੋਰਟ ਕਰਦੇ ਨੇ, ਈਵਨ ਮੇਰੀ ਸਿਸਟਰ ਵੀ ਜਿਹੜੇ ਬਾਹਰ ਨੇ, ਉਹ ਕਹਿਣਗੇ ਤੇਰਾ ਕੀ ਆ, ਤੂੰ ਤਾਂ ਉਹੀ ਬੋਲੀ ਜਾਂਦਾ, ਉਹਦੀ ਗੱਲ ਕਰਾ ਮੇਰੇ ਨਾਲ ਵੀ ਕੀ ਆ।
ਹਾਂ। ਹੂੰ
ਜੇ ਮੈਂ ਉਹ ਵੀ ਦੱਸਾਂ ਵੀ ਮੇਰੇ ਨਾਲ ਲੜ ਪਈ ਅੱਜ, ਉਹ ਕਹੂਗੀ ਉਹ ਨਹੀਂ ਲੜ ਸਕਦੀ।
ਹਾਂ, ਅੱਛਾ, ਚਲੋ ਵੀ ਇਹ ਵੀ ਇੱਕ ਟਰਸਟ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਸਮੇਂ ਨਾਲ ਬਣਦਾ।
ਵੀ ਤੂੰ ਹੀ ਆਗਾ ਕਲੇਸ਼ੀ। ਹਾਂ ਜੀ।
ਵਧੀਆ ਚੱਲ ਰਹੀ ਹੈ ਲਾਈਫ ਜੀ?
ਬਹੁਤ ਬਹੁਤ, ਹਾਂਜੀ।
ਖੁਸ਼ ਹੋ ਜੀ ਇੱਕ ਦੂਜੇ ਨਾਲ? ਇੱਕ ਇਹ ਹੁੰਦਾ ਨਾ ਵੀ ਚਲੋ ਜਦੋਂ ਆਪਾਂ ਕਹਿੰਦੇ ਵੀ ਨਾ ਇੱਕ ਆਈ ਲਵ you ਕਹਿਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ। ਅੱਜ ਕੈਮਰੇ ਮੂਹਰੇ ਕਹਿ ਸਕਦੇ ਤੁਸੀਂ ਇਹਨਾਂ ਨੂੰ ਜੀ?
ਹਾਂਜੀ, ਅਸੀਂ ਸਾਡਾ ਕੋਡ ਹੈਗਾ 143 ਹੈ ਨਾ, ਮਤਲਬ ਕਿ 1 ਦਾ ਮਤਲਬ ਆਈ, 4 ਦਾ ਮਤਲਬ ਲਵ ਅਤੇ ਉਹਦਾ ਬਾਅਦ 3 ਦਾ ਮਤਲਬ ਯੂ।
ਹਾਂ ਹੂੰ
ਜੇ ਤੁਸੀਂ ਮਤਲਬ ਕਿ ਅਲਫਾਬੈਟ ਫੋਨ ਚੈੱਕ ਕਰੋਗੇ ਤਾਂ ਉਹਨਾਂ 'ਚ ਆਉਂਦੇ ਨੇ।
ਹਾਂ ਹਾਂ ਅੱਛਾ,
ਪਹਿਲਾਂ ਅਸੀਂ ਮਤਲਬ ਕਿ ਐਂ ਕਹਿੰਦੇ ਹੁੰਦੇ ਸੀ, ਜੇ ਕਿਸੇ ਦੇ ਮੂਹਰੇ ਹੁੰਦੇ ਤਾਂ 143 ਕਹਿੰਦੇ ਹੁੰਦੇ ਸੀ ਜੇ ਆਈ ਲਵ you ਦਾ ਮਤਲਬ।
ਹਾਂ ਹਾਂ। ਤੁਸੀਂ ਕਿਹਾ ਜੀ ਕਿ ਹਨੀ ਜੀ, ਓ ਹਨੀ ਜੀ, ਇਹਨਾਂ ਨੂੰ ਉਹ ਕਰਨਾ, ਪ੍ਰਪੋਜ਼ ਕਰਨਾ ਤੁਸੀਂ ਇਹਨੂੰ, ਠੀਕ ਹੈ ਜੀ? ਅਸੀਂ ਦੇਖਣਾ ਜੀ ਮਤਲਬ ਕਿਵੇਂ ਜੇ ਹੁੰਦਾ, ਪਤਾ ਕੀ ਸਕੂਨ ਮਿਲਦਾ ਵੀਰੇ ਦੇਖ ਦੇਖ ਕੇ, ਸੌਂ ਲੱਗੇ ਖੂਨ ਵੱਧਦਾ ਮੇਰਾ ਤਾਂ ਇਹ ਚੀਜ਼ਾਂ ਦੇਖ ਦੇਖ ਕੇ।
ਪਹਿਲੀ ਵਾਰ ਕਰਨਾ,
ਇਹਦਾ ਹਾਸੇ ਨਾਲ ਹਾਸਾ ਰਿਹਾ ਜੀ।
ਪਹਿਲੀ ਵਾਰ।
ਹਾਂ, ਪਹਿਲੀ ਵਾਰ ਲੱਗੀ ਸੀ ਸੱਚ ਜੀ।
ਮਤਲਬ ਮੈਨੂੰ ਹੀ ਕਰਨਾ ਪੈਂਦਾ ਸੀ। ਅੰਗੇਜਮੈਂਟ 'ਤੇ ਵੀ ਮੈਂ ਹੀ ਕਰਿਆ ਸੀਗਾ, ਉੱਧਰ ਵੀ ਮੈਂ ਹੀ ਕਿਹਾ ਸੀ ਵੀ ਆਈ ਲਵ you.
ਅੱਛਾ ਵੀਰੇ, ਅੱਜ ਫਿਰ ਇਹਨਾਂ ਤੋਂ ਕਹਾ ਦਈਏ ਫਿਰ ਹੁਣ ਬੀੜੀ ਤਾਂ ਲਾਉਣੀ ਪੈਣੀ ਹੁਣ ਆਪਾਂ ਨੂੰ।
ਹਾਂਜੀ,
ਆਹ ਲਓ ਜੀ, ਠੀਕ ਹੈ ਜੀ, ਤੁਸੀਂ ਪ੍ਰੋਪਰ ਖੁਸ਼ ਹੋ ਕਹਿਣਾ, ਤੁਹਾਡੇ ਸਾਹਮਣੇ ਬੈਠੇ ਤੁਹਾਡੇ ਪਤੀ ਪਰਮੇਸ਼ਵਰ ਹਨੀ ਜੀ, ਠੀਕ ਹੈ? ਐ ਪੂਰਾ ਪਹਿਲਾਂ ਸਟਾਰਟਿੰਗ ਸਿੱਧਾ ਹੀ ਨਹੀਂ ਕਹਿਣਾ ਜੀ, ਥੋੜਾ ਘੁਮਾ ਫਿਰਾ ਕੇ, ਉਹ ਹੁੰਦਾ ਨਹੀਂ ਵੀ ਗੱਲ ਜੀ ਗੋਲ ਜੀ ਕਰਕੇ ਕਹਿਣਾ ਤਾਂ ਮੈਨੂੰ ਸੰਗ ਜੀ ਲੱਗਦੀ ਹੈ, ਠੀਕ ਹੈ ਜੀ? ਫਿਰ ਅਸੀਂ ਹਨੀ ਜੀ ਦੇ ਰਿਐਕਸ਼ਨ ਦੇਖ ਲੈਂਦੇ ਹਾਂ, ਹਨੀ ਜੀ ਦੇ ਰਿਐਕਸ਼ਨ ਕੀ ਆਉਣਗੇ।
ਇੱਧਰ ਦੇਖਿਆ ਜੀ,
ਹਾਂ, ਇਗਨੋਰ ਮਾਰਨਾ, ਠੀਕ ਹੈ? ਤਾਂ ਛੇਤੀ ਹਾਂ ਨਹੀਂ ਕਰਨੀ, ਕੁਛ ਮਰਜ਼ੀ ਹੋ ਜੇ, ਛੇਤੀ ਹਾਂ ਨਹੀਂ ਕਰਨੀ।
ਮੇਰਾ ਬਰਥਡੇ ਯਾਦ ਆ ਰਿਹਾ, ਉਦੋਂ ਇਹਨੇ ਇਗਨੋਰ ਕਰਿਆ ਸੀਗਾ।
ਹੁਣ ਤਾਂ ਕਰਨੀ ਪਊਗੀ, ਹੁਣ ਤਾਂ ਕਰਨੀ ਪਊਗੀ।
ਨਹੀਂ ਨਹੀਂ, ਮੈਂ ਜਿਵੇਂ ਤੁਹਾਨੂੰ ਪੂਰਾ ਲੜਕਾਇਆ ਇਹਨਾਂ ਨੇ, ਲੜਕਾਇਆ ਨਾ, ਹੁਣ ਤੁਸੀਂ ਪੂਰਾ ਛੇਤੀ ਨਹੀਂ ਮੰਨਣਾ, ਕਿਤੇ ਭੋਲਿਆ ਪਾਕਿਸਤਾਨ ਮੰਨ ਜੀ ਉਹਦੀ ਟਾਈਮ ਨਾਲ, ਠੀਕ ਹੈ?
ਹਾਂਜੀ ਹਾਂਜੀ। ਨਾ ਨਾ ਜੀ, ਓਕੇ।
ਪੂਰਾ ਅੜ ਕੇ ਰਹਿਣਾ ਤੁਸੀਂ, ਮਨਾਉਣਾ ਹੁਣ ਇਹਨਾਂ ਨੂੰ ਜੀ ਵੀ ਜਲਦੀ, ਫਿਰ ਤੁਸੀਂ ਪ੍ਰਪੋਜ਼ ਲਾਉਣਾ ਇਹਨਾਂ ਨੂੰ ਜੀ।
ਬੁਲਾ।
ਮੈਨੂੰ ਪੁੱਛ ਕੇ ਨਹੀਂ ਬੁਲਾਉਣਾ, ਪਤੀ ਆ ਤੁਹਾਡਾ, ਬੁਲਾ ਸਕਦੇ ਹੋ ਤਾਂ, ਪਰ ਇਹ ਵੀ ਪ੍ਰਪੋਜ਼ ਲਾਉਣਾ ਹੁਣ ਤੁਸੀਂ ਉਸ ਹਿਸਾਬ ਨਾਲ ਇਹਨੂੰ ਕਰੋ ਵੀ ਅੱਜ ਮੇਰਾ ਹੁਣ ਅੱਜ ਮੈਂ ਸੋਚ ਕੇ ਆਈ ਵੀ ਅੱਜ ਮੈਂ ਲਾਉਣਾ ਹੀ ਲਾਉਣਾ। ਪਰ ਹਾਂ, ਗੱਲਾਂ ਗੱਲਾਂ 'ਚ ਕਹਿਣਾ ਵੀ ਸ਼ੱਕ ਦੀ ਵੀ ਨਾ ਪਹਿਲੀ ਨਰਵਸਨੈਸ ਹੋਣੀ ਚਾਹੀਦੀ ਥੋੜੀ ਬਹੁਤੀ।
ਫੁੱਲ ਅਥਾਰਟੀ ਹੈ ਤੇਰੇ ਕੋਲ।
ਓਕੇ.
ਸਟਾਰਟਿੰਗ ਕਰੋ ਕਿਵੇਂ ਕਦੋਂ ਦੀ।
Excuse me,
Yes।
will you marry me?
ਮੇਰੇ ਨਾ ਫਰਦਰ ਪਲਾਨ ਨੇ, ਫਿਰ ਗੱਲ ਕਰੂੰਗਾ ਮੈਂ।
ਸੋਚਦਾ ਮੁੰਡਾ ਫਿਰ ਅੱਜ।
ਪਹਿਲਾਂ ਸੈਟਲ ਹੋ ਜਾ, ਫੇਰ ਕਰੂੰਗਾ।
ਵੈਰੀ ਗੁੱਡ।
ਫਿਰ ਸੈਟਲਮੈਂਟ ਮੇਰੇ ਨਾਲ ਕਰ ਲਓ।
ਚਲੋ ਫਿਰ ਮੈਂ ਟਰਾਈ ਕਰੂੰਗਾ, ਪਹਿਲਾਂ ਮੈਂ ਪੇਰੈਂਟਸ ਤੋਂ ਪੁੱਛ ਲਾਂ।
ਹਾਂ, ਘਰ ਦੀ ਗੱਲ ਪੁੱਛਣੀ।
ਇਹ ਸਾਰਾ ਮੈंने ਕਿਹਾ।
ਅੱਛਾ, ਸਾਰਾ ਤੁਸੀਂ ਕਿਹਾ ਹੋਇਆ ਸੀਗਾ ਜੀ, ਉਹ ਸੇਮ ਡਾਇਲੌਗ ਬੋਲ ਰਿਹਾ ਮੈਂ ਫਿਰ ਐ ਹੋਈ।
ਬਦਲਾ ਪੂਰਾ ਹੋ ਗਿਆ ਵੀਰੇ।
ਠੀਕ ਹੈ, ਲਓ ਫਿਰ, ਲਾਓ ਫਿਰ ਲਾਸਟ ਤੇ ਪ੍ਰਪੋਜ਼, ਫਿਰ ਅਸੀਂ ਅੱਗੇ ਹੋਰ ਕਰੀਏ, ਦੇਖਦੇ ਫਿਰ ਹੁਣ ਮੰਨਦੇ ਨਹੀਂ ਮੰਨਦੇ। ਝਾਤੀ ਝਾਤੀ ਨਹੀਂ ਕਰਨੀ, ਸਾਡਾ ਮਨ ਖਰਾਬ ਹੁੰਦਾ ਵੀਰੇ।
ਮੈਂ ਤੁਹਾਡੇ ਨਾਲ ਅੱਗੇ ਲਾਈਫ ਸਪੈਂਡ ਕਰਨਾ ਚਾਹੁੰਦੀ ਹਾਂ।
ਹਾਂਜੀ, ਮੈਂ ਵੀ ਕਰਨਾ ਚਾਹਣਾ।
ਫਿਰ ਆਪਾਂ ਫਿਊਚਰ ਪਲਾਨ ਇਕੱਠੇ ਕਰ।
ਚਲੋ ਠੀਕ ਆ ਫਿਰ, ਮੈਂ ਮੰਨ ਜਾਣਾ। ਇੰਨਾ ਇੰਨਾ ਤਰਸਾਉਣਾ ਔਖਾ ਗਾ।
ਚਲੋ ਠੀਕ ਹੈ ਬਾਈ, ਸਹੀ ਗੱਲ ਆ। ਸੋ ਬਹੁਤ ਵਧੀਆ ਯਾਰ। ਸੋ ਇਦਾਂ ਦੀ ਜਿਹੜੀ ਬੌਂਡਿੰਗ ਹੈ ਜ਼ਰੂਰ ਹਨਾ ਹੋਣੀ ਚਾਹੀਦੀ ਹੈ ਇੱਕ ਪਤੀ ਤੇ ਪਤਨੀ ਵਿੱਚ, ਕਿਉਂਕਿ ਅੱਜ ਜਿਹੜੇ ਰਿਸ਼ਤੇ ਨਾ ਬਾਈ ਬਹੁਤ ਇਦਾਂ ਦੇ ਰਿਸ਼ਤੇ ਨੇ ਜਿਨ੍ਹਾਂ 'ਚ ਬੌਂਡਿੰਗ ਹੀ ਨਹੀਂ ਹੈਗੀ, ਤੇ ਮੈਨੂੰ ਲੱਗਦਾ ਜਿਹੜਾ ਇੱਕ ਚੰਗਾ ਰਿਸ਼ਤਾ ਹੈ ਉਹ ਇੱਕ ਚੰਗੀ ਬੌਂਡਿੰਗ ਨਾਲ ਹੀ ਚੱਲਦਾ ਹੈ। ਸੋ ਦੋਨਾਂ ਪਤੀ ਤੇ ਪਤਨੀ ਲਈ ਸੋ ਦੋਨਾਂ ਨੇ ਜ਼ਰੂਰ ਤਾੜੀ ਲਾਈ ਹੈ। ਬਹੁਤ ਸੋਹਣੀ ਗੱਲਬਾਤ ਕਰੀ, thank you so much, thank you so much ma'am, ਬਹੁਤ ਵਧੀਆ ਗੱਲਬਾਤ ਕੀਤੀ ਵੀਰੇ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ। ਅੱਖਾਂ ਮੁੰਡੇ ਦੀਆਂ ਬਿੱਲੀਆਂ ਨੇ, ਐ ਕਹਿੰਦੇ ਬਿੱਲੀ ਅੱਖਾਂ ਵਾਲਾ ਬੰਦਾ ਸ਼ਾਤਰ ਹੁੰਦਾ ਹੈ, ਇਹਦਾ ਗਊ ਹੀ ਲੱਗਦਾ ਵਿਚਾਰਾ ਓਏ। ਡਿਪਰੈਸ਼ਨ ਤਾਂ ਨਹੀਂ ਦਿਮਾਗ ਦੀ ਕਿਸੇ ਚੀਜ਼ ਦਾ? ਪੱਕਾ? ਨਾਮ ਕੀ ਹੈ?
ਰਮਾਨਦੀਪ ਸਿੰਘ।
ਹਰਮਾਨ ਵੀਰੇ, ਕਿੱਥੋਂ?
ਕਲੋਦੀ ਤੋਂ।
ਕਲੌਦੀ ਤੋਂ। ਪਿੰਡ ਦੀ ਖਾਸ ਗੱਲ ਕੋਈ ਗੱਲ ਨਹੀਂ, ਕੋਈ ਬਿਪਤਾ ਹੈਗੀ ਦਿਮਾਗ 'ਚ ਦੱਸ ਮੈਨੂੰ, ਕੋਈ ਲੋੜ ਹੋਵੇ ਪੜ੍ਹਾਈ ਦਾ ਲਿਆ ਕਰ ਫਿਰ।
ਨਾ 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 ਨਾ।
ਅੱਛਾ, ਕਲੌਦੀ ਪਿੰਡ ਤੋਂ ਬਿਲੋਂਗ ਕਰਦਾ। ਕਿੰਨੀ ਵੋਟ ਹੈ ਪਿੰਡ 'ਚ?
800-900।
800-900 ਵੋਟ ਹੈਗੀ ਹੈ। ਠੀਕ ਹੈ, ਠੀਕ ਹੈ। ਸਰਪੰਚ ਬਣਿਆ ਤੁਹਾਡੇ ਇੱਥੇ? MC
CM।
ਹੈਂ? ਕੀ ਹੋ ਗਿਆ?
ਕੁਛ ਨਹੀਂ।
ਅੱਛਾ ਚੱਲ, ਸ਼ੌਂਕ ਕੀ ਕੀ ਰੱਖਦਾ, ਸ਼ੌਂਕ ਦੱਸ ਫਿਰ।
ਬਾਹਰ ਜਾਣਾ।
ਕਿਹਦੇ ਨਾਲ?
ਇਕੱਲੇ ਨਹੀਂ।
ਕੱਲੇ ਨਹੀਂ ਜਾਣਾ?
ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਕਿੱਥੇ ਜਾਏਂਗਾ ਬਾਹਰ ਸੱਚ?
ਕੈਨੇਡਾ ਜੀ।
ਕੈਨੇਡਾ ਜਾਏਂਗਾ? ਖੁਸ਼ ਹੋ ਗਿਆ ਕੈਨੇਡਾ ਨਾਂ ਨੂੰ ਹੈਂ? ਕਿਵੇਂ ਕੋਈ ਘਰਦਿਆਂ ਨੇ ਕਿਹਾ ਜਾਂ ਆਪ ਹੀ ਜਾਣ ਨੂੰ ਫਿਰਦਾ?
ਮੈਂ ਆਪ ਹੀ।
ਆਪ ਹੀ ਜਾਣ ਨੂੰ ਫਿਰਦਾ। ਕਬੀਲਦਾਰ ਮੁੰਡਾ ਲੱਗਦਾ ਮੈਨੂੰ, ਘਰੇ ਕੰਮ ਕੁਮ ਕਰਦਾ ਹੋਵੇਗਾ।
ਹਾਂ।
ਡੰਗਰ ਪਸ਼ੂ ਰੱਖੇ ਹੋਣਗੇ ਨਾ?
ਹੈਗੇ ਨੇ, ਤਿੰਨ ਚਾਰ ਨੇ।
ਕਿੰਨੇ ਡੰਗਰ ਪਸ਼ੂ ਹੈ? ਆ ਮਾਈਕ ਫੜ, ਕਣਾ
ਦੋ ਗਾਵਾਂ ਨੇ, ਇੱਕ ਮੱਝ ਹੈ।
ਨਹੀਂ ਐਵੇਂ ਪ੍ਰੋਪਰ ਕਣਾ ਵੀ ਇਹ ਕੋਈ, ਫਿਰ ਅਸੀਂ ਦੇਖਣਾ ਨਾ ਕਿਹੜਾ ਕਿਹਦੀ ਧੀ ਹੈ, ਕਿਹੜਾ ਕਿਹਦਾ ਮੁੰਡਾ ਹੈ, ਉਹ ਵੀ ਦੇਖਣਾ। ਹਾਂ, ਪਹਿਲਾ ਪਸ਼ੂ ਕਿਹੜਾ ਹੈ?
ਗਾਂ ਹੈ, ਦੋ ਗਾਵਾਂ ਨੇ, ਇੱਕ ਮੱਝ।
ਦੋ ਗਾਵਾਂ ਨੇ, ਇੱਕ ਮੱਝ ਹੈ। ਉਹਨਾਂ ਦੇ ਕੋਈ ਜਵਾਕ ਜਵੂਕ ਹੈਗੇ?
ਹਾਂ।
ਕੱਲੇ ਦੁੱਧ ਵਾਲੀਆਂ ਨੇ ਤਿੰਨੇ?
ਹਾਂ। ਹਾਂ।
ਡੈਰੀ ਤੇ ਪਾਉਣੇ ਦੁੱਧ?
ਦੁੱਧ ਹਾਂ ਪਾਉਂਦੇ।
ਕਿੰਨਾ ਪਾਉਣਾ ਡੈਰੀ ਤੇ ਦੁੱਧ?
ਇਹ 3-4 ਕਿੱਲੋ ਜੀ।
3-4 ਕਿਲੋ ਪਾਉਣਾ। ਘਰੇ ਕਿੰਨਾ ਰੱਖਦੇ ਹੋ?
3-4 ਕਿੱਲੋ ਘਰੇ।
ਆਪ ਪੀਣਾ ਹੁੰਦਾ
ਹਾਂ।
ਯਾਰ? ਇਹਨਾਂ ਸੰਗਦਾ ਕਾਹਤੋਂ ਆ ਯਾਰ? ਹੈਂ, ਵਿਆਹ ਕਦੋਂ ਤੱਕ ਕਰਾਉਣਾ ਤੈਂ?
ਹੁਣ ਤਾਂ ਮੈਂ 18 ਸਾਲਾਂ ਦਾ।
18 ਸਾਲ ਦਾ। ਚੱਲ ਐਂ ਕਰ, ਸਪੋਜ਼ ਕਰ, ਤੇ ਆ ਬਾਈ ਚੇਅਰ ਛੱਡਿਓ। ਤੂੰ ਸਪੋਜ਼ ਕਰਨਾ ਹੈ, ਠੀਕ ਹੈ, ਵੀ ਜਿਹੜੀ ਤੇਰੇ ਕੁੜੀ ਨਾਲ ਵਿਆਹ ਹੋਊਗਾ ਉਹ ਕੁੜੀ ਮੈਂ ਆ। ਕੱਲਾ ਸਪੋਜ਼ ਕਰਨਾ, ਅੱਗੇ ਨਾ ਬਾਜੀ, ਠੀਕ ਹੈ? ਤੇ ਆਪਾਂ ਪਹਿਲੇ ਦਿਨ ਮਿਲਿਆ ਹੋਣਾ ਤੇ ਤੂੰ ਮੈਨੂੰ ਬੁਲਾਉਣਾ ਹੈ, ਠੀਕ ਹੈ? ਤੈਨੂੰ ਵੀ ਸੰਗ ਜੀ ਲੱਗਦੀ ਹੈ, ਮੈਂ ਵੀ ਗਾਂ ਬਹੁਤ ਸੰਗਦੀ ਆ, ਠੀਕ ਹੈ? ਤੇ ਮੈਨੂੰ ਬੁਲਾਉਣਾ, ਮਤਲਬ ਹੌਲੀ ਹੌਲੀ ਗੱਲਬਾਤ ਤੋਰਨੀ ਵੀ ਆਪਣਾ ਵਿਆਹ ਹੋਣ ਵਾਲਾ ਜੀ।
ਮੈਂ ਨਹੀਂ ਵਾ।
ਫਿਰ ਵਿਆਹ ਕਿਵੇਂ ਹੋਊ ਆਪਣਾ? ਕੋਸ਼ਿਸ਼ ਤਾਂ ਕਰਨੀ ਪੈਣੀ ਮਾੜਾ ਮੋਟਾ, ਮਾੜਾ ਮੋਟਾ ਹੈਂ।
ਹਾਂ। ਨਾ।
ਨਹੀਂ ਮੈਂ ਚਲ ਵਿਆਹ ਤੋਂ ਬਾਅਦ ਆਪਾਂ ਇਕੱਠੇ ਬੈਠੇ ਹਾਂ, ਹੁਣ ਤਾਂ ਬੁਲਾਏਗਾ ਕਿ ਦੋਸਤ ਮਿੱਤਰ ਬੁਲਾਵਾਂ ਤੇਰੇ? ਓਏ ਵਿਆਹ ਤਾਂ ਤੂੰ ਕਰਾਏਂਗਾ, ਇਹ ਤਾਂ ਦੱਸ ਮੈਨੂੰ।
ਵਿਆਹ ਤਾਂ ਕਰਾਏਗਾ, ਬਹੂ ਤੇਰੀ ਆਊ ਜਾਂ ਨਹੀਂ ਆਊ? ਆਊਗੀ ਨਾ, ਉਹਨੂੰ ਗੱਲਬਾਤ ਤਾਂ ਨਾ ਕਰੇਗਾ, ਮਾੜਾ ਮੋਟਾ ਤਾਂ ਬੋਲੇਗਾ ਹੀ। ਬੋਲ ਪਾ ਮੇਰਾ ਭਰਾ, ਹੁਣ ਤਾਂ ਤੇਰੀ ਬਹੂ ਵੀ ਰੋਣ ਲੱਗੀ। ਲੈ ਮੈਂ ਪਰਾਂ ਮੂੰਹ ਕਰੀ ਬੈਠੀ ਆ।
ਹਾਂ ਬੋਲੋ ਜੀ।
ਹੈਂ ਹੁਣ ਪਤੀ ਤਾਂ ਮੇਰਾ ਤੂੰ ਆ ਬਸ਼ਰਮਾ, ਉਹ ਕਿਆ ਬੋਲੂ?
ਹਾਂ ਬੋਲ।
ਉਹ ਤੂੰ ਸ਼ਰਮ ਕਰ, ਤੂੰ ਆਪਦੀ ਪਤਨੀ ਨੂੰ ਦੂਜਿਆਂ ਕੋਲ ਤੋਰਦਾ ਹੈ। ਐਵੇਂ ਨਹੀਂ, ਚੱਲ ਆਪਾਂ ਵਿਆਹ ਆਪਣਾ ਹੋ ਗਿਆ, ਪਾਣੀ ਪੂਣੀ ਵੀ ਮਾਤਾ ਨੇ ਵਾਰਤਾ, ਠੀਕ ਹੈ। ਹੁਣ ਆਪਾਂ ਬੈਠੇ ਆ, ਮੈਂ ਪਰਾਂ ਮੂੰਹ ਕਰੀ ਬੈਠੀ ਆ। ਲੈ ਮਾੜਾ ਮੋਟਾ ਗੱਲਬਾਤ ਤੋਰ ਕੋਈ ਹਲਕੀ ਫੁਲਕੀ। ਹੈਂ ਬੋਲਦਾ ਨਹੀਂ ਯਾਰ, ਤੂੰ ਤਾਂ ਬਾਹਲਾ ਯਾਰ, ਫਿਰ ਇੰਨਾ ਇੰਨਾ ਸੰਗਿੰਗ ਹੈ ਯਾਰ ਤੂੰ, ਫਿਰ ਗੱਲਬਾਤ ਕਿਵੇਂ ਤੋਰੇਂਗਾ ਤੂੰ ਉਹਦੇ ਨਾਲ? ਵਿਆਹ ਤਾਂ ਪੱਕਾ ਕਰਾਏਗਾ, ਸ਼ੁਕਰ ਹੈ। ਐਂ ਕਰੇਗਾ ਪਹਿਲਾਂ ਨਹੀਂ, ਪਹਿਲਾਂ ਨੱਕ ਦੀ ਸਫਾਈ ਦਿਖਾ ਦਾ ਵੀ ਓਕੇ ਆ ਕੰਮ ਹੈ। ਠੀਕ ਹੈ ਕੰਮ, ਠੀਕ ਹੈ, ਠੀਕ ਹੈ। ਖੁਸ਼ ਰਹਿਣਾ ਲਾਈਫ 'ਚ, ਵਧੀਆ। ਪਰਿਵਾਰ 'ਚ ਕੌਣ ਕੌਣ ਹੈ?
ਇੱਕ ਭੈਣ ਹੈ, ਇੱਕ ਡੈਡੀ, ਮੰਮੀ।
ਅੱਛਾ, ਡੈਡੀ ਮੰਮੀ ਨਾਲ ਵਧੀਆ ਬਣਦੀ ਹੈ?
ਹਾਂ।
ਕੋਈ ਸ਼ੌਂਕ ਸ਼ੌਂਕ ਰੱਖੇ ਹੋਣ ਲਾਈਫ 'ਚ?
ਹਾਂ।
ਕੋਈ ਇੱਕ ਅੱਧਾ ਸ਼ੌਂਕ ਆ? ਕੀ ਕਰੇਗਾ ਬਾਹਰ ਜਾ, ਕੀ ਕਰੇਗਾ?
ਕੰਮ ਹੀ ਕਰਨਾ ਜੀ।
ਕਿਹਦੇ ਨਾਲ?
ਇਕੱਲੇ ਹੀ ਕਰੂੰ।
ਇਕੱਲਾ ਕੰਮ ਕਰੇਗਾ? ਠੀਕ ਹੈ, ਠੀਕ ਹੈ। ਕੀ ਕੰਮ ਕਰੋਗੇ ਬਾਈ?
ਜੋ ਮਿਲ ਗਿਆ।
ਚਲੋ ਮਿਲ ਗਿਆ, ਚੰਗੀ ਗੱਲ ਹੈ। ਚਲੋ ਵਧੀਆ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਬਾਹਰ ਜਾ ਕੇ ਚੰਗਾ ਪੈਸਾ ਕਮਾਓਗੇ। ਕਿੱਥੇ ਲਾਉਂਗੇ ਪੈਸਾ ਫਿਰ ਸੱਚ?
ਇਹਨੂੰ ਪੈਸਾ ਕਿੱਥੋਂ ਘਰ ਦੇ।
ਹੈ ਹੈਂ ਭੋਲਾ ਬਾਈ ਯਾਰ, ਚੱਲ ਕੋਈ ਚੱਕਰ ਨਹੀਂ। ਘਰ ਪਰਿਵਾਰ ਸਭ ਠੀਕ ਠਾਕ ਆ?
ਠੀਕ ਹੈ।
ਵਧੀਆ, ਖੁਸ਼ ਰਹਿਣਾ ਲਾਈਫ 'ਚ? ਕੋਈ ਗੱਲਬਾਤ ਕੋਈ ਮੰਮੀ ਨੂੰ ਕਹਿਣਾ ਚਾਹੁੰਦੇ ਹੋ?
ਹਾਂ। ਨਹੀਂ, ਕੁਛ ਨਹੀਂ।
ਹੈਂ ਚੱਲ ਡੈਡੀ ਨੂੰ ਕਹਦੇ, ਡੈਡੀ ਨੂੰ ਆਈ ਲਵ you ਕਹਦੇ। ਫਿਰ ਆਪਾਂ ਡੈਡੀ ਨੂੰ ਕਹਿਣ ਵੇਲੇ ਬਹੁਤ ਸੰਗ ਮੰਨਦੇ ਹੁੰਦੇ। ਕਹਦੇ ਕਿ daddy I love you.
Daddy I love you.
ਹੈਂ ਮੰਮੀ ਨੂੰ ਵੀ ਕਹਦੇ ਹੋਣਾ, ਭੈਣ ਨੂੰ ਵੀ ਕਹਦੇ, ਬਹੂ ਨੂੰ ਵੀ ਕਹਦੇ ਆਪਦੀ ਨੂੰ।
Mummy I love you. ਭੈਣ ਆਈ ਲਵ you. ਨਾ।
ਤੇ ਤਾੜੀਆਂ ਨਾਲ ਭਰਾ ਲਈ, ਬਹੁਤ ਚੰਗਾ ਮੁੰਡਾ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡਾ, thank you so much, God bless you. So ਸਤਿ ਸ਼੍ਰੀ ਅਕਾਲ ਮੈਮ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਸਹਿਰ।
ਸਹਿਜ। ਸਹਿਜ ਜੀ, ਸ਼ਹਿਰ
ਸਹਿਰ। SAHAR। ਸਹਿਰ, ਸਿਟੀ ਨਹੀਂ, ਮਾਰਨਿੰਗ।
ਪੜ੍ਹੀ ਲਿਖੀ ਹੈ। ਸ਼ਹਿਰ
ਸਹਿਰ, ਸਹਿਰ।
ਸ਼ਹਿ
ਰੀਤ ਬੁਲਾ ਲਓ, ਨਿਕਨੇਮ।
ਰੀਤ जी, हिंदी बोलते हो जी?
हाँ जी। हाँ जी।
ठीक, कहाँ से हो?
संगरूर। संगरूर से ही हूँ, बट मम्मा पापा आर्मी में है।
अच्छा, मम्मा पापा आर्मी में हैं, आप यहीं पर रहते हो फिर?
हाँ जी। हाँ जी।
ठीक है, ठीक है। क्या शौक रखा है आपने अपनी लाइफ में?
आई शौक, हॉबीज वगैरह।
शौक मतलब जिम्मेदार बहू का शौक था, उसी तरह से आपका क्या शौक है? शौक दैट में शौक ਨੂੰ ਇੰਗਲਿਸ਼ ਚ ਕਹਿੰਦੇ ਨੇ ਹੌਬੀਜ਼।
Hobbies, baking, बेकिंग अच्छी लगती है।
ਯਾ ਸ਼ੋਰ, ਹੌਬੀਜ਼। बेकिंग अच्छी लगती है।
हाँ जी।
ठीक है, ठीक है, ठीक है। क्या करना चाहते हो लाइफ में?
बाहर जाना है, जॉब, मैनेजमेंट।
वो तो पता है ना, अगर IELTS में बैठे तो बाहर ही जाओगे।
हाँ जी।
क्या करोगे बाहर जाकर?
मैनेजमेंट जॉब करूँगी।
मतलब पढ़े लिखे वाली जॉब करोगे?
हाँ जी।
ये भी बात है। अरे मैं तुसी कह रहा मैं पढ़े लिखे वाली जॉब
आप पंजाबी बोल सकते हो, समझ में आती है।
ਮੇਰੀ ਤਾਂ ਹੋਈ ਹੋਈ ਆ, ਤੂੰ ਵੀ ਨਾਲ ਹੀ ਹੱਸੀ ਜਾਂਦਾ। ਸਮਝ ਆ ਜਾਂਦੀ ਹੈ ਪੰਜਾਬੀ 100%? ਚਲੋ ਸ਼ੁਕਰ ਹੈ ਜੀ, ਨਹੀਂ ਮੈਨੂੰ ਗਾਲਾਂ ਪੈ ਗਿਆ ਸੀ, ਮੈਨੂੰ ਬੋਲਣੀ ਔਖੀ ਲੱਗਦੀ ਹੈ ਜੀ।
कोई ना।
ਮੈਨੂੰ ਲੱਗਦਾ ਪੰਜਾਬੀ ਇਹ ਵੀ ਬੋਲਦੀ ਹੈ। ਪੰਜਾਬੀ ਬੋਲਦੇ ਜੀ?
बोल दिया बट ज्यादा नहीं।
ਜ਼ਿਆਦਾ ਨਹੀਂ, ਘੱਟ ਘੱਟ ਬੋਲਦੇ ਹੋ।
हम्म।
ਪਤਾ ਕੀ ਹੁੰਦਾ, ਦੇਖ ਇਹੀ ਫਰਕ ਹੁੰਦਾ। ਹੁਣ ਮੈਂ ਭੋਲੇ ਭਗਤ ਨਾਲ ਗੱਲਬਾਤ ਕੀਤੀ, ਦੇਖ ਇਹ ਜਿਹੋ ਜਿਹਾ ਸੀ ਸ਼ੋਅ ਕਰਤਾ ਕਿ ਮੈਂ ਮੇਰੀ ਬਹੂ ਦਾ ਸੰਗ ਮੰਨਦਾ, ਠੀਕ ਹੈ। ਉਹ ਕੁੜੀਆਂ ਦੀ ਆਦਤ ਨੇ, ਕੁੜੀਆਂ ਨਾ ਉਹੀ ਬੜਾਈ ਦੀ ਭੁੱਖੀਆਂ ਹੁੰਦੀਆਂ ਨੇ। ਬੜਿਆਈ ਕੀ ਭੂਖੀ ਸਮਝਦੇ ਹੋ?
नहीं।
ਬੜਿਆਈ ਕੀ ਭੂਖੀ ਦਾ ਮਤਲਬ ਕੀ ਨਿਕਲੀ ਚੋਏ? ਬੜਾਈ ਦੀ ਭੁੱਖੀ ਨੂੰ ਕੀ ਕਹਾਂਗੇ? ਹਾਂ ਸਾਰੀ ਨੂੰ ਲੈ ਕੋ ਬੜਿਆਈ ਕੀ ਭੂਖੀ। ਹਾਂ
Hungry of love.
ਦੇਖ ਕੇ ਬੋਲੀ ਕਿਤੇ ਗੱਲ ਪੜੋ ਜੀ।
ਨਾ ਨਾ ਨਾ, ਬਟਰਿੰਗ ਕਹਿੰਦੇ ਨੇ ਬਾਈ, ਬਟਰਿੰਗ।
हैं?
ਬਟਰਿੰਗ ਪੰਪ ਦੇਣੇ ਹੁੰਦੇ ਨੇ ਜਿਹੜੇ, ਪੰਪ ਦੇਣੀ ਹੋਵੇ।
हाँ ये मतलब एक सवाल मैं जरूर पूछूंगा, कुड़ियों के तरफ से बताना, जो लड़कियां होती है ना भी इनको क्या होता है भी यार, बात छोटी होती है या कुछ भी हो ना भी, थोड़ा थोड़ा भी है नखरे कर कर बताना, बात को बढ़ाना, बात को बड़े की भूखी होना, बटरिंग होना, ये क्यों होता है लड़कियों में ये चीज?
हम्म। अब I guess boys को बताना नहीं आता डायरेक्टली कुछ भी। सो हाँ,
तू ना बोली, बहुत तेरी कोल बैठी है।
ਤੇ ਮੈਂ ਹੁੰਦਾ ਸੀਗਾ, ਚਲੋ ਆਪਾਂ 16 ਤੇ ਵੀ ਨਹੀਂ ਪਹੁੰਚਦੇ ਸੀਗੇ।
हाँ सच्चाई है मतलब।
ਠੀਕ ਹੈ, ਬਟ ਜੋ ਵੀ ਲਿਖਦਾ ਸੀਗਾ ਆ ਮਤਲਬ ਕਿ ਟੈਕਨੀਕਲੀ ਕਰਿਆ ਸੀਗਾ।
हाँ ਬਿਲਕੁਲ ਬਿਲਕੁਲ। ਇਹ ਦੱਸੋ ਮੈਮ, ਇਹ ਚੀਜ਼ ਹੁੰਦੀ ਹੈ ਫਿਰ ਇਹ?
डिपेंड करता है, मेरे साथ तो नहीं है।
ਲੜਕੀਆਂ ਓਵਰਆਲ ਕਰਦੇ ਨੇ ਵੀ ਐ ਵੀ ਮੈਂ ਨਾਲੇ ਮੁੰਡੇ ਘੱਟ ਪੜ੍ਹਦੇ, ਮੁੰਡੇ ਫੇਰ ਵੀ ਵਧੀਆ ਲੈ ਜਾਂਦੇ।
नहीं, मैंने तो बॉयज देखे जो रट्टे मारते हैं। मोस्टली मेरी क्लास में तो बॉयज रट्टे मारते थे, आके मेरे से समझते होते थे।
ਆ ਤੈਨੂੰ ਰੋਟੀ ਵਾਲਾ ਲੱਗਦਾ ਭੋਲਾ ਭਗਤ। ਓਏ ਤੂੰ ਸੰਨੀ ਸੁੰਨੀ ਕਰਾ ਲਓ ਓਏ, ਰੱਟੇ ਰੁੱਟੇ ਕਿੱਥੋਂ ਲਾਊ ਇਹ? ਕੋਈ ਨਹੀਂ ਤਾਂ ਵੈਸੇ ਗੱਲ ਕੀਤੀ ਸੀ, ਵੈਸੇ ਗੱਲ ਹੋ ਗਈ ਸੀ ਤਾਂ। ਅੱਛਾ ਵੀ ਤੁਸੀਂ ਕਹਿੰਦੇ ਵੀ ਅੱਛਾ ਵੀ ਕੁੜੀਆਂ ਜਿਹੜੀਆਂ ਜ਼ਿਆਦਾਤਰ ਨੇ ਵੀ ਆਹ ਵੀ ਸੌਰੀ ਮੈਂ ਮੁੰਡੇ ਜ਼ਿਆਦਾਤਰ ਰੱਟੇ ਰੁੱਟੇ ਲਗਾਉਂਦੇ ਤੁਹਾਡੀ ਕਲਾਸ ਦੇ ਵਿੱਚ ਜੀ, ਤੇ ਕਲਾਸ ਸਭ ਤੋਂ ਵੱਧ ਪੜ੍ਹਨ ਵਾਲੇ ਜ਼ਿਆਦਾਤਰ ਜਿਹੜੇ ਜਵਾਕ ਸੀ ਕਿਹੜੇ ਸੀ, ਮੁੰਡੇ ਸੀ ਜਾਂ ਕੁੜੀਆਂ ਸੀ?
गर्ल्स बॉय दोनों ही थे।
ਫਿਰ ਤਾਂ ਮੁੰਡੇ ਹੋਣੇ ਚਾਹੀਦੇ ਨੇ ਵੀਰੇ ਜੇ ਰੱਟੇ ਮਾਰਦੇ ਸੀ।
ਇਹ ਵੀ ਗੱਲ ਪੁਆਇੰਟ ਲਈ
रट्टे मार के थोड़ी होती है पढ़ाई।
ਅੱਛਾ, ਨਹੀਂ ਚਲੋ ਜੇ ਰੱਟੇ ਮਾਰਨੇ ਹੁੰਦੇ, ਠੀਕ ਹੈ ਨਾ, ਮਤਲਬ ਕਿ ਆਜ 'ਚ ਹੁਣ ਐਨੇ ਮਤਲਬ ਕਿ ਹੁਣ 91 ਪਤਾ ਨਹੀਂ 92 ਨੇ ਕਿਊ ਕਾਰਡ, ਜੇ ਰੱਟੇ ਮਾਰਨੇ ਹੁੰਦੇ ਸਾਡੇ ਬੈਂਡ ਆ ਜਾਂਦੇ।
ਇਹ ਵੀ ਗੱਲ ਪੁਆਇੰਟ ਵਾਲੀ ਹੈ ਜੀ।
ਪੰਗਾ ਕੀ ਆ, ਲੌਜੀਕਲੀ ਨਹੀਂ ਪਤਾ ਸਾਨੂੰ ਵੀ ਕੀ ਕਰਨਾ ਹੈਗਾ।
ਇਹ ਆਪਾਂ ਆਪਣੀ ਬੇਇੱਜ਼ਤੀ ਕਰਾ ਰਹੇ ਜਾਂ ਸੱਚਾਈ ਦੱਸ ਰਹੇ ਹਾਂ?
ਨਹੀਂ, ਸੱਚਾਈ ਦੱਸ ਰਿਹਾ ਵੀ ਜੇ ਲੌਜੀਕਲੀ ਆਪਾਂ ਇਹ 'ਚ ਵੀ ਚੱਲੀਏ, ਚਲੋ ਜੇ ਪੰਜਾਬੀ 'ਚ ਹੋਵੇ ਆਇਲਸ, ਆਪਾਂ ਕਿਉਂ ਨਹੀਂ ਮਾਰ ਖਾਵਾਂਗੇ?
ਹਾਂ
ਉਹ ਕਰ 9 ਬੈਂਡ ਆਉਣਗੇ ਆਪਣੇ ਸਾਰਿਆਂ ਦੇ।
ਹਾਂ
ਇੰਗਲਿਸ਼ 'ਚ ਆਪਾਂ ਨੂੰ ਉਹ ਚੀਜ਼ ਬਣਦੀ ਨਹੀਂ ਆਪਣੇ ਤੋਂ। ਕੁੜੀਆਂ ਹੁੰਦੇ ਨੇ ਸਾਡੀ ਕਲਾਸ 'ਚ ਵੀ ਨੇ, ਚਲੋ ਮੈਂ ਨਾਂ ਨਹੀਂ ਦੱਸਦਾ, ਮਤਲਬ ਹੁਣ ਨਹੀਂ, ਪਹਿਲਾਂ ਪਾਸ ਆਊਟ ਹੋ ਗਈਆਂ।
ਹੂੰ
ਉਹਨਾਂ ਨੇ 1992 ਦੇ ਕਿਊ ਕਾਰਡ ਲਿਖੇ ਹੋਏ ਸੀ ਤੇ ਸਾਡੇ ਵਾਲਿਆਂ ਨੇ ਡਾਇਗਰਾਮਾਂ ਬਣਾ ਕੇ ਬਣਾਏ ਹੋਏ ਸੀ ਵੀ ਆਹ ਚੀਜ਼ ਲਿਖਾਂਗੇ, ਕਰਾਂਗੇ, ਅਸੀਂ ਬੋਲਾਂਗੇ।
ਹੂੰ।
ਟੈਕਨੀਕਲੀ ਮਤਲਬ ਕਿ ਲੌਜੀਕਲੀ।
ਕੀ ਤੂੰ ਕਹਿ ਰਿਹਾ ਵੀ ਮੁੰਡਿਆਂ ਦਾ ਜਿਹੜਾ ਦਿਮਾਗ ਹੁੰਦਾ ਓਕੇ ਹੁੰਦਾ ਤੇ ਕੁੜੀਆਂ ਦਾ ਦਿਮਾਗ ਕਿੱਥੇ ਹੁੰਦਾ ਹੋਣਾ?
ਨਹੀਂ, ਮੈਂ ਨਹੀਂ ਕਹਿੰਦਾ ਵੀ ਕੁੜੀਆਂ ਦਾ, ਮੈਂ ਇੱਕ ਕੁੜੀ ਨਾਲ ਹੀ ਰਹਿਣਾਗਾ ਵੀ ਉਹ ਨਹੀਂ ਹੁੰਦਾ, ਬਟ ਇਹ ਜ਼ਿਆਦਾਤਰ ਰੱਟਾ ਲਾਉਂਦੇ ਨੇ ਨਾ, ਫਿਰ ਉਹ ਗੱਲ ਗਲਤ ਹੈ ਨਾ।
ਹਾਂ। ਹੂੰ
ਮਤਲਬ ਐ ਨਹੀਂ ਕਹਿੰਦਾ ਵੀ ਪੜ੍ਹਦੀਆਂ ਸਾਡੇ ਤੋਂ ਵੱਧ ਨੇ, ਬਟ ਫਿਰ ਬਰਾਬਰੀ ਤਾਂ ਹੋਈ ਜਾਂਦੀ ਹੈਗੀ।
ਹੂੰ। ਇਹ ਤੇ ਚੈਲੰਜ ਹੈਗਾ ਮੁੰਡਿਆਂ ਦਾ, ਇਹ ਤਾਂ ਗੱਲ ਹੈਗੀ ਹੈ।
I think it's more like smart work. Girls smart work करती हैं।
ਨਹੀਂ, ਇਹ ਵੀ ਗਲਤ ਹੈਗਾ।
ਨਾ ਨਾ ਬਾਈ, ਕੁੜੀਆਂ ਕੁੜੀਆਂ ਪਤਾ ਕੀ ਹੁੰਦੀਆਂ ਨੇ, ਕਨਫਿਊਜ਼ਡ ਹੁੰਦੀਆਂ ਨੇ ਤੇ ਵਿਹਲੀਆਂ ਹੁੰਦੀਆਂ ਨੇ ਅਸਲ 'ਚ।
ਹਾਂ।
ਉਹ ਉਹੀ ਗੱਲ ਹੋ ਗਈ ਬਾਈ, ਜਿਹੜਾ ਬੰਦਾ ਵਿਹਲਾ ਹੋਣਾ, ਜਿਹੜਾ ਬੰਦਾ ਵਿਹਲਾ ਉਹਨੇ ਕੁਝ ਕਰਨਾ ਹੀ ਨਹੀਂ, ਫਿਰ ਉਹ ਸਾਰਾ ਦਿਨ ਕਿਤਾਬਾਂ ਹੀ ਚੱਕੀ ਬੈਠਾ ਰਹਿਣਾ, ਕਦੇ ਆਹ ਡਾਇਗਰਾਮ ਜੀ ਦੇਖ ਲਈ ਵੀ ਹਾਂ ਐਂ ਜੀ ਕਰਕੇ ਆ।
ਆਹੀ ਗੱਲ ਮੈਂ ਸਮਝਾਉਣਾ ਸੀਗਾ। ਹੂੰ ਹਾਂ
ਫਿਰ ਆਪਾਂ ਕਹਿੰਦੇ ਆ ਨਾ ਵੀ ਜਿਵੇਂ ਆਪਣੇ ਭੈਣ ਭਾਈ ਹੁੰਦੇ ਨੇ, ਚੱਲ ਮੇਰੀ ਵੀ ਭੈਣ ਆ ਤਾਏ ਦੀ ਕੁੜੀ, ਉਹ ਸਾਰਾ ਦਿਨ ਬੈਠੀ ਰਹੂਗੀ, ਚਲੋ ਮੈਨੂੰ ਨਹੀਂ ਪਤਾ ਪੜ੍ਹਦੀ ਹੈ ਕਿਵੇਂ ਮਰਜ਼ੀ, ਹੁਣ ਮੰਮੀ ਡੈਡੀ ਕੁੱਟਣਾ ਮੈਨੂੰ ਘਰੇ ਜਾ ਕੇ।
ਹੂੰ ਹੂੰ। ਨਹੀਂ ਠੀਕ, ਚੱਲ ਆਪਾਂ ਐਗਜ਼ਾਮਪਲ ਦੇਣੇ, ਐਗਜ਼ਾਮਪਲ ਦੇਣੇ।
ਫਿਰ ਹਾਂ, ਮੇਰਾ ਆਪਣਾ ਕੀ ਹਿਸਾਬ ਕਿਤਾਬ ਹੁੰਦਾ ਬਾਈ ਵੀ ਜਿਵੇਂ ਆ ਬਾਈ ਨੇ ਗੱਲ ਦੱਸੀ ਵੀ ਲੌਜੀਕਲੀ ਗੱਲ ਕਰਨੀ, ਆਪਾਂ ਦੇਖ ਲਈ ਵੀ ਬਈ ਹਾਂ ਇਹ ਗੱਲ ਮੇਨ ਆ ਵੀ ਆਹ ਆਊਗੀ।
ਹੂੰ
ਮੈਂ ਵੀ ਚੱਲ ਐਂ ਮੈਡੀਕਲ ਲੱਤੀ ਸੀ ਬਾਈ, 15 ਕੁ ਦਿਨ ਹੀ ਪੜ੍ਹਿਆ ਵੈਸੇ ਤਾਂ, ਫਿਰ ਵੀ ਨੰਬਰ ਨੂੰਬਰ ਐ ਵਧੀਆ ਆ ਗਏ।
ਹੂੰ।
ਬਾਕੀ ਜਿਹੜੇ ਨਾਲ ਦੀਆਂ ਸੀ ਕਲਾਸਮੇਟ ਕੁੜੀਆਂ ਗਾੜੀਆਂ, ਉਹ ਥੱਲੇ ਰਹਿ ਗਈਆਂ ਆਪਣੇ।
ਹਾਏ ਹਾਏ, आप बताना चाहते हो कुछ?
नहीं बस।
बस।